ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਲੱਗਦਾ ਦੋਸਤੋ ਇਸ ਪਿੰਡ ਤੋਂ। ਜੋਗੇ ਵਾਲੇ ਤੋਂ ਦੋਸਤੋ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਆ। ਤੁਸੀਂ ਖਾਸ ਵਿਜ਼ਿਟ ਪਿੰਡ ਚੋਟੀਆਂ ਕਰਨੀ ਆ। ਫਤਿਹਗੜ੍ਹ ਪੰਜਤੂਰ ਤਕਰੀਬਨ ਇੱਕ ਕਿਲੋਮੀਟਰ ਦੀ ਦੂਰੀ ਹੈਗੀ ਆ। ਆਓ ਕਰਦੇ ਹਾਂ ਗੱਲ ਵੀਰ ਸੋਨੂ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸੋਨੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਤੁਹਾਨੂੰ, ਜੀ ਆਇਆਂ ਨੂੰ ਵੀਰ ਜੀ।
ਹੋਰ ਸੋਨੂ ਵੀਰੇ ਠੀਕ ਠਾਕ?
ਹਾਂ ਹਾਂਜੀ, ਵਧੀਆ ਠੀਕ ਠਾਕ ਜੀ, ਤੁਸੀਂ ਸੁਣਾਓ?
ਚੰਗੇ ਸੋਹਣੇ ਕਾਰੋਬਾਰ ਚੱਲੀ ਜਾਂਦੇ ਆ ਜੀ?
ਹਾਂਜੀ ਹਾਂਜੀ, ਕਿਰਪਾ ਮਹਾਰਾਜ ਦੀ ਵੀ।
ਠੀਕ ਆ।
ਹਾਂਜੀ
ਅੱਛਾ ਸੋਨੂ ਬਾਈ, ਹਰ ਵਾਰ ਜਦੋਂ ਵੀ ਚਲੋ ਆਪਾਂ ਆਉਣੇ ਆ, ਵੀਡੀਓ ਪਾਉਣੇ ਆ, ਘੱਟੋ ਘੱਟ ਵੀ ਦਸ ਬਾਰਾਂ ਨਗ ਜਿਹੜੇ ਐਵਰੀ ਟਾਈਮ ਜਿਹੜੇ ਅਵੇਲੇਬਲ ਹੁੰਦੇ ਆ, ਵੀ ਪਸ਼ੂ ਡੇਲੀ ਰੂਟੀਨ ਦੇ ਵਿੱਚ ਹੀ ਆਉਂਦੇ ਆ।
ਹਾਂਜੀ ਹਾਂਜੀ ਹਾਂਜੀ, ਹੁੰਦੇ ਸੰਧੂ ਸਾਹਿਬ ਜੀ।
ਤੇ ਅੱਜ ਕਿੰਨੇ ਨਗ ਜਿਹੜੇ ਆਪਾਂ ਦਿਖਾ ਦੇਣੇ ਆ?
ਸੰਧੂ ਸਾਹਿਬ ਅੱਜ ਬਾਰਾਂ ਨੇ, ਗਿਆਰਾਂ ਮਈ ਸੂਈਆਂ, ਇੱਕ ਗੱਬਣ ਜੀ।
ਹਾਂਜੀ, ਠੀਕ ਆ ਜੀ।
ਹਾਂਜੀ ਹਾਂਜੀ, ਇੱਕ ਗੱਬ ਇੱਕ ਗੱਬਣ।
ਗਿਆਰਾਂ ਮੱਝਾਂ ਸੂਈਆਂ, ਇੱਕ ਗੱਭਣ, ਟੋਟਲ ਬਾਰਾਂ ਨਗ ਆ ਜੀ।
ਹਾਂ, ਬਾਰਾਂ ਨਾਲ ਜੀ ਟੋਟਲ।
ਠੀਕ ਆ।
ਹਾਂਜੀ
ਤੇ ਸੋਨੂ ਬਾਈ, ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਕਰ ਲੈਂਦੇ ਇੱਧਰੋਂ, ਠੀਕ ਆ।
ਹਾਂਜੀ।
ਵਾਰੀ ਵਾਰੀ ਨਾਲ ਦੋਸਤੋ ਦਿਖਾਈ ਜਾਂਦੇ ਆ, ਬਾਕੀ ਕੁਆਲਿਟੀ ਪੂਰੀ ਵਾਲੇ ਪਸ਼ੂ ਹੋਣਗੇ। ਥਣ ਚੱਡੇ ਜਿਹੜੇ ਤੁਹਾਨੂੰ ਦੱਸ ਦੱਸ ਦੇਣਗੇ, ਠੀਕ ਆ।
ਹੋਰ ਮੋਹਰਾ ਨਸਲ ਦੀ ਝੋਟੀ ਹੈ ਜੀ।
ਮੋਹਰਾ ਦੀ ਹੈ ਬਿਲਕੁਲ ਬਲੈਕ ਆ।
ਹਾਂਜੀ, ਦੂਜਾ ਸੂਆ ਸੂਈ ਹੈ ਜੀ, ਪੂਰੀ ਸ਼ਾਹੀ ਸੂਈ।
ਹੂੰ ਸ਼ਾਹੀ ਸੂਈ ਪੂਰੀ ਆ। ਸੂਆ ਦੂਜਾ ਸੂਈ ਆ।
ਦੂਜਾ ਸੂਈ, ਦਸ ਕਿਲੋ ਬੋਲੀ ਹੋਊਗੀ, ਕੱਟਾ ਮਗਰ ਹੈ ਜੀ ਆ।
ਆਹ ਮਗਰ ਕੱਟਾ ਜੀ, ਮੇਲ ਕਾਫ ਹੈ ਭਰਾਵੋ, ਨਾਲ ਦੀ ਨਾਲ ਬੱਚੇ ਦਿਖਾਈ ਜਾਵਾਂਗੇ।
ਹਾਂਜੀ
ਆਹ ਮਗਰ ਕੱਟਾ ਤੇ ਸੂਆ ਦੂਜਾ ਤੇ ਦਸ ਕੁ ਦਿਨ ਦੀ ਸੂਈ, ਦਸ ਦਿਨ ਦੀ।
ਹਾਂ, ਦਸ ਦਿਨ ਦੀ ਸੂਈ, ਨੌ ਸਾਢੇ ਨੌ ਦਸ ਕਿਲੋ ਖੁੱਲਾ ਡੁੱਲਾ ਦੁੱਧ ਹੈ ਵੀਰ ਜੀ ਇਹਦੇ ਥੱਲੇ ਜਿਹੜਾ।
ਹੂੰ ਜਿਹੜਾ ਨੌ ਦਸ ਕਿਲੋ ਦੋਸਤੋ ਦੁੱਧ ਬਿਲਕੁਲ ਖੁੱਲਾ ਡੁੱਲਾ ਤੇ ਬਾਕੀ ਸ਼ਾਹੀ ਸੂਈ ਤੁਸੀਂ ਵੇਖੋ, ਸਿੰਗੀ ਵੇਖੋ, ਸ਼ਕੀਨੀ ਵੇਖੋ ਤੇ ਬਿਲਕੁਲ ਝੋਟੀ ਨਵੀਂ, ਠੀਕ ਆ। ਪਿੱਠ ਪੂੜਾ ਤੁਸੀਂ ਵੇਖ ਸਕਦੇ ਹੋ, ਚੜਾਈ ਸੋਹਣੀ ਹੈਗੀ ਆ, ਕੱਦ ਕਾਠ ਸੋਹਣਾ, ਵਜਨ ਵੁਜਨ ਪੂਰਾ ਹੈਗਾ। ਖੋਲ ਕੇ ਤੋੜ ਕੇ ਦਿਖਾਉਣੇ ਆ। ਥਣ ਥੁਣ ਬਹੁਤ ਜ਼ਿਆਦਾ ਸੋਹਣਾ ਲੱਗਾ ਤੇ ਚਾਰੇ ਥਣਾਂ ਦੀ ਵਿੱਥੀ ਕਾਫੀ ਸੋਹਣੀ ਆ। ਬਾਕੀ ਆਹ ਤੁਸੀਂ ਵੇਖੋ, ਪਸ਼ੂ ਘੱਟੋ ਘੱਟ ਦੋਸਤੋ ਇੱਕ ਤੋਂ ਇੱਕ ਵੱਧ ਹੋਵੇਗਾ, ਠੀਕ ਆ ਜੀ। ਝੋਟੀਆਂ ਹੋਣਗੀਆਂ, ਮੱਝਾਂ ਹੋਣਗੀਆਂ, ਇੱਕ ਤੋਂ ਇੱਕ ਵੱਧ ਪਸ਼ੂ ਆ ਤੇ ਸਾਰੇ ਨਗ ਜਿਹੜੇ ਸੂਏ ਸਵਾਏ ਆ। ਵੱਡੀ ਜਿਹੜੀ ਗੱਲ ਇਹ ਆ ਵੀ ਤੁਸੀਂ ਚਵਾਈ ਕਰ ਸਕਦੇ ਹੋ, ਤਸੱਲੀ ਕਰ ਸਕਦੇ ਹੋ, ਠੀਕ ਆ। ਤੇ ਝੋਟੀ ਪਹਿਲੇ ਨੰਬਰ ਤੇ ਜਿਹੜੀ ਆ ਦੂਜਾ ਸੂਆ ਸੂਈ ਆ, ਕਾਫੀ ਸੋਹਣੀ ਆ, ਠੀਕ ਆ ਜੀ। ਨਵੀਂ ਝੋਟੀ ਆ, ਥਣ ਥੁਣ ਬਹੁਤ ਸੋਹਣਾ, ਬਿਲਕੁਲ ਵਿੱਥੀ ਦੇ ਥਣ, ਕੋਈ ਚਾਰ ਚਾਰ ਤਿੰਨ ਤਿੰਨ ਇੰਚ ਜਿਹੜਾ ਵਿੱਚ ਗੈਪ ਆ। ਮਗਰ ਕੱਟਾ ਮੇਲ ਕਾਫ ਜਿਹੜਾ ਤੁਹਾਨੂੰ ਆਪਾਂ ਦਿਖਾਤਾ, ਠੀਕ ਆ। ਪਸੰਦ ਆਊਗੀ ਝੋਟੀ ਤੇ ਚਵਾਈ ਆਪਾਂ ਵੀਰ ਤੋਂ ਵੀ ਪੁੱਛ ਲਾਂਗੇ, ਕੋਈ ਦੋ ਚਾਰ ਡੰਗ ਦੀ ਚਵਾਈ ਹੁੰਦੀ ਆ ਜਾਂ ਕਰੀ ਆ, ਉਹ ਪੂਰੀ ਤਸੱਲੀ ਨਾਲ ਦੱਸ ਦੇਣਗੇ ਵੀ ਕਿਹੋ ਜਿਹੀ ਚਵਾਈ ਲੱਗੀ।
ਸੰਧੂ ਸਾਹਿਬ ਬਹੁਤ ਵਧੀਆ ਚਵਾਈ, ਨੌ ਤੋਂ ਦਸ ਕਿਲੋ ਦੁੱਧ ਹੋਊਗਾ ਤਿਆਰ ਇਸ ਟਾਈਮ ਇਹਦੇ ਥੱਲੇ।
ਅੱਛਾ ਜੀ। ਤੇ ਪੋਲੀ ਹੈ ਵੀਰ ਬਿਲਕੁਲ?
ਬਹੁਤ ਚਵਾਈ ਵਧੀਆ ਪੋਲੀ, ਛੋਟਾ ਬੱਚਾ ਚੋਲੇ ਭਾਵੇਂ ਇਹਨੂੰ।
ਠੀਕ ਆ ਜੀ।
ਹਾਂਜੀ ਸੰਧੂ ਸਾਹਿਬ, ਇੱਕ ਬੇਨਤੀ ਛੋਟੀ ਜੀ, ਮੁੱਲ ਆਪਾਂ ਵੀਰ ਜੀ ਉਹੀ ਪਾਉਣੇ ਥੋੜੇ ਛੋਟਾਂ ਵਾਲੇ, ਹਜ਼ਾਰ ਪੰਜ ਸੌ ਵਾਲੇ, ਠੀਕ ਹੈ ਵੀਰ ਜੀ?
ਹਾਂ। ਹੂੰ ਹੂੰ ਮਤਲਬ ਕਿ ਲੈ ਦੇ ਤੇ ਬਿਲਕੁਲ ਨੇੜ ਤੇੜ ਜਿਹੜਾ।
ਹਾਂਜੀ ਹਾਂ, ਲੈ ਦੋ ਵਾਲੇ ਬਸ ਛੋਟ ਹਜ਼ਾਰ ਪੰਜ ਸੌ। ਕਈ ਵੀਰ ਮੁੜ ਕੇ ਜੇ ਚੀਜ਼ ਦਾ ਮੁੱਲ ਅੱਸੀ ਹਜ਼ਾਰ ਰੁਪਈਏ ਪੈਂਹਠ ਲਾਈ ਜਾਣ, ਸੱਠ, ਨਾਲੇ ਆਪਦਾ ਟਾਈਮ ਖਰਾਬ ਕਰਦੇ, ਨਾਲੇ ਸਾਡਾ ਕਰਦੇ ਜੀ। ਠੀਕ ਹੈ ਵੀਰ ਜੀ?
ਹੂੰ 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 ਹੂੰ
ਮੁੱਲ ਵੀਰ ਜੀ ਪਚਾਸੀ ਹਜ਼ਾਰ।
ਪਚਾਸੀ। ਹੂੰ
ਹਾਂਜੀ, ਅੱਸੀ ਹਜ਼ਾਰ ਦੀ, ਦੋ ਹਜ਼ਾਰ ਅੱਸੀ ਚ ਛੋੜ, ਅਠੱਤਰ ਹਜ਼ਾਰ ਰੁਪਏ ਦੀ।
ਅੱਸੀ ਦੇ ਵਿੱਚੋਂ ਦੋ ਹਜ਼ਾਰ ਛੋਟ ਹੋ ਜੂ, ਅਠੱਤਰ ਹਜ਼ਾਰ ਦੀ ਭਰਾਵੋ ਜਿਹੜੀ ਇਹ ਹੋ ਜੂਗੀ, ਠੀਕ ਆ।
ਹਾਂ, ਅਠੱਤਰ ਹਜ਼ਾਰ ਰੁਪਏ ਜੀ।
ਝੋਟੀ ਚੰਗੀ ਆ, ਸੋਹਣੀ ਆ, ਪਿਆਰੀ ਝੋਟੀ ਆ, ਠੀਕ ਆ।
ਹਾਂ, ਇੱਕ ਨੰਬਰ ਵਾਲੀ ਪਿਓਰ ਮੋਹਰਾ ਨਸਲ ਦੀ ਝੋਟੀ।
ਮੋਹਰਾ ਦੀ ਪਿਓਰ ਝੋਟੀ ਆ, ਕੋਈ ਇੱਕ ਦੋ ਇੰਚ ਵਿੱਚ ਕੁਝ ਵਾਲ ਤੁਹਾਨੂੰ ਵਾਈਟ ਮਿਲਣਗੇ, ਬਾਕੀ ਪਿਓਰ ਜਿਹੜੀ ਮੋਹਰਾ ਦੀ ਝੋਟੀ।
ਹਾਂਜੀ
ਸੋ ਅਠੱਤਰ ਹਜ਼ਾਰ ਦੀ ਹਾਂ ਨਾ।
ਹਾਂ ਹਾਂਜੀ, ਅਠੱਤਰ ਹਜ਼ਾਰ।
ਇਸ ਤੋਂ ਬਾਅਦ ਦੂਜੇ ਨੰਬਰ ਤੇ ਜਿਹੜੀ ਮੱਝ ਆ,
ਹਾਂਜੀ, ਦਸਾਂ ਦਿਨਾਂ ਦੀ ਝੋਟੀ ਸੂਈ ਜੀ, ਤੇਰਾਂ ਕਿਲੋ ਦੁੱਧ ਥੱਲੇ।
ਦਸਾਂ ਦਿਨਾਂ ਦੀ ਤੇਰਾਂ ਕਿਲੋ,
ਹਾਂਜੀ, ਤਿਆਰ ਹੈ ਇਸ ਟਾਈਮ, ਕੱਟੀ ਪਿੱਛੇ ਜੀ।
ਠੀਕ ਆ ਜੀ।
ਹਾਂ, ਪਿਓਰ ਮੋਹਰਾ ਨਸਲ ਦੀ ਏ।
ਮਗਰ ਕੱਟੀ, ਇਹ ਵੀ ਮੋਹਰਾ ਦੇ ਵਿੱਚ। ਤੇ ਦਿਨ ਇਹਨੂੰ ਭਾਜੀ ਕਿੰਨੇ ਹੋਏ ਸੂਈ?
ਦਸ ਦਿਨ ਹੋ ਗਏ ਸੰਧੂ ਸਾਹਿਬ ਸੂਈ ਨੂੰ।
ਦਸ ਤੇ ਤੇਰਾਂ ਕਿਲੋ ਦੁੱਧ,
ਹਾਂ, ਤਿਆਰ ਹੈ ਜੀ ਇਸ ਟਾਈਮ ਮੌਜੂਦਾ ਜੀ।
ਠੀਕ ਆ। ਸੂਆ ਤੀਜਾ ਕਿ ਦੂਜਾ?
ਦੂਜਾ ਜੀ।
ਦੂਜਾ। ਲਓ ਜੀ, ਝੋਟੀ ਦੂਜੇ ਸੂਏ ਆ ਭਰਾਵੋ, ਤੇ ਦਸ ਕੁ ਦਿਨ ਦਾ ਸਮਾਂ ਹੋਇਆ। ਫੁੱਲ ਹੈਵੀ ਬਾਡੀ weight ਦੀ ਆ, ਵਜਨ ਲੋਡ ਪੂਰਾ ਹੈ, ਹਾਈਟ ਕੱਦ ਕਾਫੀ ਸੋਹਣੀ ਆ।
ਆਹ ਸੰਧੂ ਸਾਹਿਬ ਕੱਟੀ ਜਾਂਦੀ।
ਮਗਰ ਕੱਟੀ ਨਾਲ ਵੇਖ ਲਓ ਤੁਸੀਂ ਕੀ ਆ, ਠੀਕ ਆ। ਵੀ ਪੂਰੇ ਕੋਕਾ ਪੀਸ ਆ ਦੋਸਤੋ। ਵੀ ਥਣ ਥੁਣ ਚੱਡਾ ਵੇਖੋਗੇ ਤਾਂ ਕਾਫੀ ਜ਼ਿਆਦਾ ਸੋਹਣਾ ਥਣ ਚੱਡਾ, ਤੇ ਵਿੱਥ ਵੁੱਥ ਇਹ ਵੀ ਕਾਫੀ ਕਮਾਲ ਦੀ ਆ। ਆਹ ਦੇਖੋ ਜੀ, ਤੇ ਘੱਟੋ ਘੱਟ ਵੀ ਦਸਾਂ ਦਿਨਾਂ ਦੀ ਸੂਈ ਥੱਲੇ ਦੋਸਤੋ ਅੱਜ ਤੇਰਾਂ ਕਿਲੋ ਦੁੱਧ ਜਿਹੜਾ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ।
ਸੰਧੂ ਸਾਹਿਬ ਪੰਦਰਾਂ ਕਿਲੋ ਦੁੱਧ ਦਊਗੇ ਕੋਈ ਸੇਵਾ ਕਰੇ ਵੀਰ।
ਹੂੰ ਹੂੰ ਬਾਕੀ ਥਣ ਚੱਡਾ ਹੀ ਦੱਸਦਾ ਪਿਆ। ਆ ਲਓ ਜੀ, ਠੀਕ ਆ। ਸੋਨੂੰ ਵੀਰ ਮੁੱਲ ਇਹਦਾ ਫਿਰ?
ਸੰਧੂ ਸਾਹਿਬ ਮੁੱਲ ਭਾਵੇਂ ਇੱਕ ਪੱਚੀ, ਇੱਕ ਵੀਹ, ਇੱਕ ਪੰਜ ਦੀ ਹਾਂ ਨਾ ਆਈ।
ਹਾਂ, ਇੱਕ ਪੰਜ ਦੀ, ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਜੈਸ ਨੋ ਇੱਕ ਪੰਜ ਦੀ, ਠੀਕ ਹੈ ਜੀ। ਦੁੱਧ ਤੇਰਾਂ ਕਿਲੋ ਤਿਆਰ, ਚਵਾਈ ਲੱਗੀ, ਭਾਵੇਂ ਛੋਟਾ ਬੱਚਾ ਚੋਲੇ, ਇੰਨੀ ਚਵਾਈ ਲੱਗੀ ਝੋਟੀ।
ਹੂੰ
ਦੂਜੇ ਸੂਏ ਦਸਾਂ ਦਿਨਾਂ ਦੀ ਝੋਟੀ ਸੂਈ ਹੈ ਵੀਰ ਜੀ, ਪੰਦਰਾਂ ਕਿਲੋ ਦੁੱਧ ਦਊਗੀ ਝੋਟੀ।
ਬਿਲਕੁਲ ਜੀ। ਲਓ ਜੀ, ਪੰਦਰਾਂ ਕਿਲੋ ਵੀਰ ਸੋਨੂੰ ਦਾ ਵੀ ਦੁੱਧ ਦਊਗੀ ਦੋਸਤੋ। ਬਾਕੀ ਥਣ ਚੱਡਾ ਕਾਫੀ ਸੋਹਣਾ, ਇੱਕ ਵਾਰੀ ਬਿਲਕੁਲ ਐਨ ਤਸੱਲੀ ਨਾਲ ਦੇਖ ਲਓ, ਠੀਕ ਹੈ। ਆਹ ਵੇਖੋ, ਠੀਕ ਆ। ਸੱਜੇ ਖੱਬਿਓਂ ਵੇਖੋਗੇ ਥਣ ਥੁਣ ਬਹੁਤ ਜ਼ਿਆਦਾ ਖੂਬਸੂਰਤ ਥਣ ਆ, ਥੱਲੇ ਬੱਚਾ ਫੀਮੇਲ ਕਾਫ, ਤੇ ਝੋਟੀ ਆਪ ਵੀ ਚੰਗੀ ਆ, ਵਜਨ ਲੋਡ ਵਾਲੀ ਆ ਪੂਰੀ, ਬਿਲਕੁਲ ਪਸੰਦ ਆਊਗੀ। ਤੇ ਇੱਕ ਲੱਖ ਪੰਜ ਹਜ਼ਾਰ ਲੈ ਦੇ ਵਾਲੀ ਗੱਲਬਾਤ ਆ। ਇਸ ਤੋਂ ਬਾਅਦ ਹੋਰ ਵੀ ਤੁਹਾਨੂੰ ਪਸ਼ੂ ਦਿਖਾਉਣੇ ਆ, ਤੇ ਕੁਆਲਿਟੀ ਜਿਹੜੀ ਆ ਦੋਸਤੋ ਸਾਰੀ ਕਾਫੀ ਖੂਬਸੂਰਤ ਆ।
ਗੱਡੀ ਵਿਖਾ ਦੇ ਸਿਆਲ ਵਾਲੀ।
ਵੇਖੋ,
ਤੀਜੇ ਨੰਬਰ ਤੇ ਸੰਧੂ ਸਾਹਿਬ ਦੂਜੇ ਸੂਏ ਝੋਟੀ।
ਇਹ ਦੂਜੇ ਸੂਬੇ ਜੀ।
ਹਾਂਜੀ, ਦੂਜੇ ਸੂਏ ਸੂਈ, ਚੌਂ ਪੰਜਾਂ ਦਿਨਾਂ ਦੀ ਸੂਈ ਸੰਧੂ ਸਾਹਿਬ ਜੀ।
ਅੱਛਾ ਜੀ।
ਹਾਂਜੀ, ਬਾਰਾਂ ਤੇਰਾਂ ਕਿਲੋ ਬੌਲੀ ਥੱਲੇ, ਸੋਲਾਂ ਸਤਾਰਾਂ ਕਿਲੋ ਝੋਟੀ ਦੁੱਧ ਦਊਗੀ।
ਹੂੰ ਹੂੰ ਇਸ ਠੀਕ ਹੈ।
ਹਾਂ, ਬਾਰਾਂ ਤੇਰਾਂ ਕਿਲੋ ਬੌਲੀ ਹੈ ਥੱਲੇ ਥੱਲੇ।
ਹੂੰ ਬਾਰਾਂ ਤੇਰਾਂ ਕਿਲੋ, ਦੂਜਾ ਦਿਨ ਅੱਜ।
ਕੱਟਾ ਲਿਆ। ਹਾਂ ਹਾਂਜੀ, ਦੂਜਾ ਕੱਟਾ ਹੀ ਕੱਟਾ ਵਿਖਾਉਣੇ ਲਿਆਉਣੇ।
ਮਗਰ ਕੱਟੀ ਇਹਦੇ? ਹੂੰ ਮਗਰ ਕੱਟਾ,
ਹਾਂਜੀ,
ਠੀਕ ਆ। ਤੇ ਮਿਲਕ ਕਿੰਨਾ ਰਹੂਗਾ ਫਿਰ ਇਹਦਾ, ਕਿੰਨੀ ਕੁ ਕਪੈਸਿਟੀ?
ਮੇਰੇ ਕੋਲ ਸੰਧੂ ਸਾਹਿਬ ਉਹ ਆਂਦਾ ਅਸੀਂ ਪੰਦਰਾਂ ਕਿਲੋ ਪਿੱਛੇ ਚੋਇਆ ਗਾਂ ਵੀਰ ਦਾ ਸੇਵਾ, ਪਰ ਝੋਟੀ ਸੋਲਾਂ ਸਤਾਰਾਂ ਕਿਲੋ ਦੁੱਧ ਖੁੱਲਾ ਚਵਾਈ ਇਹਨੂੰ ਲੱਗੀ, ਭਾਵੇਂ ਛੋਟਾ ਬੱਚਾ ਚੋਲੇ ਚਾਰ ਸਾਲ ਦਾ, ਇੰਨੀ ਕੁ ਚਵਾਈ ਲੱਗੀ ਕਰਮ ਵਾਲੀ ਨੂੰ।
ਹੂੰ ਹੂੰ ਠੀਕ ਆ ਬਾਈ।
ਹਾਂਜੀ,
ਸੋਲਾਂ ਸਤਾਰਾਂ ਕਿਲੋ ਬਾਈ ਸੋਨੂੰ ਆਂਦਾ ਵੀ ਦੁੱਧ ਦੇਊਗੀ ਦੋਸਤੋ। ਥਣ ਦੇਵਾ ਵੇਖੋਗੇ ਤੁਸੀਂ, ਜਿੰਨੀ ਕੁ ਅੱਗੇ ਨੂੰ ਬਣੀ ਆ ਓਨੀ ਕੁ ਬੈਕ ਸਾਈਡ ਨੂੰ ਆ, ਠੀਕ ਆ ਜੀ।
ਆਹ ਬੱਚਾ ਹੈ ਸੰਧੂ ਸਾਹਿਬ ਇਹਦਾ।
ਲਓ ਜੀ, ਮਗਰ ਇਹਦੇ ਮੇਲ ਕਾਫ।
ਕੱਟਾ। ਹਾਂਜੀ, ਕੱਟਾ,
ਹਾਂਜੀ ਕੱਟਾ ਮਾਰ, ਕੱਟਾ ਵਿਖਾ ਦਿਓ ਫਿਰ ਦੁਬਾਰਾ ਤੋਂ।
ਕੱਟਾ ਵੀ ਕਾਫੀ ਵੇਖੋ ਨਿੱਗਰ ਆ ਪੂਰਾ। ਆਹ ਮਗਰ ਬੱਚਾ ਜੀ। ਬੱਚੇ ਇਕੱਲੇ ਇਕੱਲੇ ਪਸ਼ੂ ਦੇ ਜਿਹੜੇ ਦੋਸਤੋ ਬੜੇ ਧਿਆਨ ਦੇ ਨਾਲ ਦਿਖਾਏ ਜਾਣਗੇ, ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ, ਸੋ ਬੱਚਾ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਜੇ ਮੇਲ ਮਗਰ ਤੇ ਮੇਲ, ਜੇ ਫੀਮੇਲ ਤਾਂ ਫੀਮੇਲ। ਥਾਣ ਚੱਡਾ ਬਿਲਕੁਲ ਚੌਰਸ, ਵਿਖਾਲਾ ਕਾਫੀ ਜ਼ਿਆਦਾ ਸੋਹਣਾ, ਚੰਗੇ ਖੁੱਲੇ ਭਾਂਡੇ ਦੀ ਜਿਹੜੀ ਦੋਸਤੋ ਮਾਲਕਣ, ਠੀਕ ਆ। ਤੇ ਬਾਰਾਂ ਲੀਟਰ ਤੋਂ ਘੱਟੋ ਘੱਟ ਵੀ ਜਿਹੜੀ ਸਟਾਰਟਿੰਗ ਬਾਰਾਂ ਜਾਂ ਤੇਰਾਂ ਲੀਟਰ ਤੋਂ ਸਟਾਰਟਿੰਗ ਬੌਲੇ ਤੇ ਆ। ਆ ਲਓ। ਅੱਛਾ ਸੋਨੂੰ ਵੀਰੇ, ਵਾਕਈ ਮਤਲਬ ਵੀ ਹੁਣ ਬਾਰਾਂ ਤੇਰਾਂ ਜਿਹੜਾ ਬੌਲਾ ਹੈ।
ਸਟਾਰਟ ਹੈ ਜੀ ਇਸ ਟਾਈਮ ਬਾਰਾਂ ਕਿਲੋ ਮੰਨੇ ਖੁੱਲਾ ਡੁੱਲਾ, ਕੋਈ ਧਾਰ ਵੀ ਨਾ ਮਾਰੇ, ਚਵਾਈ ਚ ਕਪੂਰ ਛਟਾ ਹੋਵੇ, ਆਪਾਂ ਜ਼ਿੰਮੇਵਾਰ ਹੋਵਾਂਗੇ ਇਸ ਚੀਜ਼ ਦੇ।
ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਹਾਂਜੀ।
ਸੋ ਦੋਸਤੋ ਆ ਵੇਖੋ, ਠੀਕ ਆ, ਕਾਫੀ ਸੋਹਣਾ ਜਿਹੜਾ ਦੋਸਤੋ ਨਿੱਗਰ ਲੇਵਾ ਹੈ। ਦੁੱਧ ਵੀਰਾਂ ਦਾ ਵੀ ਪੰਦਰਾਂ ਤੋਂ ਪਲੱਸ ਆ, ਬਾਕੀ ਸੇਵਾ ਚੰਗੀ ਹੋਈ ਤੇ ਪਤਾ ਨਹੀਂ ਕਿੱਥੇ ਜਾ ਕੇ ਸਟਾਪ ਕਰੂਗੀ ਦੁੱਧ ਵਾਲੇ ਪੱਖ ਤੋਂ ਵੀ। ਕਾਫੀ ਸੋਹਣੀ ਚੰਗੇ ਖੁੱਲੇ ਲੇਵੇ ਦੀ ਮਾਲਕਣ। ਤੇ ਮੁੱਲ ਇਹਦਾ ਕੀ ਰਹੂਗਾ?
ਮੁੱਲ ਸੰਧੂ ਸਾਹਿਬ ਇੱਕ ਪੱਚੀ, ਇੱਕ ਵੀਹ, ਇੱਕ ਪੰਦਰਾਂ ਦੀ ਹਾਂ ਨਾਲ।
ਹਾਂ, ਇੱਕ ਪੰਦਰਾਂ ਦੀ ਲੈਣ ਦੇਣ ਵਾਲੀ ਗੱਲਬਾਤ ਆ।
ਹਾਂਜੀ ਹਾਂ, ਲੈਣ ਦੇਣ ਵਾਲੀ ਉਹਦੇ ਚੋਂ ਮਾਣ ਹੋ ਜੂਗਾ ਹਜ਼ਾਰ ਦੋ ਦੇ।
ਸਵਾ ਲੱਖ ਡਿਮਾਂਡ ਕਰਦੇ ਜੀ, ਸਵਾ ਲੱਖ ਮੁੱਲ ਆ ਦੋਸਤੋ, ਇੱਕ ਪੰਦਰਾਂ ਦੇ ਵਿੱਚੋਂ ਛੋਟ ਛਾਪਾ ਮੌਕੇ ਤੇ ਮਾਨਤਾਨ ਹੋ ਜਾਊਗਾ, ਠੀਕ ਆ।
ਹਾਂਜੀ
ਝੋਟੀ ਇਹ ਵੀ ਚੰਗੀ ਆ, ਪਿਆਰੀ ਆ, ਫੁੱਲ ਵੱਡੇ ਸਰੀਰ ਬਣਤਰ ਦੀ ਆ, ਵੱਡੇ ਕੱਦ ਕਾਠ ਦੀ ਆ, ਵਜਨ ਲੋਡ ਵਾਲੀ ਆ, ਸੋ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ, ਠੀਕ ਆ। ਜਿਹੜੀ ਮੀਡੀਅਮ ਹਾਈਟ ਵਾਲੀ ਹੋਈ ਉਹ ਵੀ ਦਿਖਾਈ ਜਾਊਗੀ। ਅਗਲੀ ਜਿਹੜੀ ਆਪਣੀ ਆ ਰਹਿ ਗਈ ਸੀ ਵਿੱਚ ਇੱਕ
ਹਾਂਜੀ ਸੰਧੂ ਸਾਹਿਬ ਚੌਥੇ ਨੰਬਰ ਤੇ ਤੀਜਾ ਸੂਆ ਸੂਈ, ਬਾਰਾਂ ਕਿਲੋ ਬੋਲੀ ਹੈ ਥੱਲੇ ਦੇ, ਕੱਟੀ ਮਗਰ ਹੈ ਜੀ।
ਚੌਥੇ ਨੰਬਰ ਤੇ ਆ ਦਿਖਾ ਦਿਓ। ਆ ਤੇ ਅੱਛਾ, ਤੀਜਾ ਸੂਆ, ਬਾਰਾਂ ਕਿਲੋ ਬੌਲੀ ਤੇ ਦਿਨ ਕਿੰਨੇ?
ਹਾਂਜੀ ਤੀਜਾ ਸੂਆ, ਦਿਨ ਚਾਰ ਤੋਂ ਪੰਜ ਹੋ ਗਿਆ ਬੱਚਾ ਵੇ।
ਚਾਰ ਤੋਂ ਪੰਜ। ਮਗਰ ਕੱਟਾ ਜੀ,
ਹਾਂ ਕੱਟੀ ਹੈ ਜੀ ਸੰਧੂ ਸਾਹਿਬ, ਨਾੜੂ ਨਾਲ ਜੀ ਵਿਖਾ ਦਿਓ।
ਆਹ ਵੇਖੋ ਮਗਰ ਕੱਟੀ ਆ ਜੀ, ਠੀਕ ਆ।
ਹਾਂ ਹਾਂਜੀ
ਮਗਰਲੇ ਪੈਰ ਜਿਹੜੇ ਧੋਤੇ ਆ ਦੋਸਤੋ, ਮੱਥੇ 'ਚ ਫੁੱਲੀ ਹੈਗੀ ਆ, ਫੁੱਲ ਮੱਥੇ 'ਚ ਆ। ਤੇ ਕੱਟੀ ਤੁਸੀਂ ਵੇਖ ਲਓ, ਆਪ ਤੀਜਾ ਸੂਆ ਸੂਈ ਆ, ਬਾਰਾਂ ਲੀਟਰ ਤੋਂ ਸਟਾਰਟਿੰਗ ਆ ਬੌਲੇ ਤੋਂ ਉੱਤੇ।
ਪੰਦਰਾਂ ਕਿਲੋ ਸੰਧੂ ਸਾਹਿਬ ਦੁੱਧ ਦਊ ਮੈਂ।
ਹੂੰ ਤੇ ਤੀਜਾ ਸੂਆ ਸੂਈ ਆ, ਠੀਕ ਆ। ਹਾਈਟ ਮੀਡੀਅਮ ਆ ਪਰ ਪੂਰੀ ਭਾਰੀ ਆ ਦੋਸਤੋ, ਠੀਕ ਆ, ਵਜਨ ਲੋਡ ਵਾਲੀ ਆ। ਸਿੰਗਾਂ ਸੁੰਗਾਂ ਦੀ ਬਣਤਰ, ਬਾਡੀ ਸਟਰਕਚਰ ਓਵਰਆਲ ਜਿਹੜਾ ਬਿਲਕੁਲ ਤੁਸੀਂ ਆ ਵੀਡੀਓ ਦੇ ਵਿੱਚ ਦੇਖ ਰਹੇ ਹੋ, ਬਿਲਕੁਲ ਵੱਡੇ ਆਕਾਰ ਦਾ ਹਵਾਨਾ ਜਿਹੜਾ ਦੋਸਤੋ, ਵੱਡੇ ਆਕਾਰ ਦਾ ਥਣ ਥੁਣ ਪੂਰਾ ਜਿਹੜਾ ਲੰਬਾਈ ਦੇ ਵਿੱਚ ਮੁੱਠੀ ਥਣ, ਸੋ ਬਖਾਲਾ ਬਿਲਕੁਲ ਪੱਧਰ। ਅੱਛਾ ਸੋਨੂੰ ਬਾਈ, ਕਿਵੇਂ ਚਵਾਈ ਫਿਰ ਇਹਦੀ?
ਬਹੁਤ ਹੀ ਵਧੀਆ ਸੰਧੂ ਸਾਹਿਬ ਜੀ।
ਅੱਛਾ, ਪੋਲੀ ਆ ਬਿਲਕੁਲ, ਕਿਸੇ ਤਰ੍ਹਾਂ ਦਾ ਕੋਈ ਭੂਰ ਫੁਹਾਰਾ ਆ ਜ਼ਰੂਰ ਮੈਂਸ਼ਨ ਕਰ ਦਿਓ ਜੀ।
ਹਾਂ ਬਹੁਤ ਵਧੀਆ ਚਵਾਈ, ਬਹੁਤ ਚਵਾਈ ਪੋਲੀ ਜੀ, ਕਿਸੇ ਤਰ੍ਹਾਂ ਦਾ ਕਿਸੇ ਫਾਲਟ ਹੋਵੇ ਮੈਂ ਜੇ ਦੱਸਾਂਗੇ ਵਿੱਚ ਜੀ। ਹਾਂਜੀ ਹਾਂਜੀ
ਸੋ ਕਿਸੇ ਤਰ੍ਹਾਂ ਦੀ ਜਿਹੜੀ ਦੋਸਤੋ ਕੋਈ ਭੂਰ ਫੁਹਾਰਾ ਕਿਸੇ ਤਰ੍ਹਾਂ ਦਾ ਹੋਇਆ, ਉਹ ਜ਼ਰੂਰ ਜਿਹੜਾ ਮੈਂਸ਼ਨ ਕੀਤਾ ਜਾਊਗਾ ਮਾਲਕ ਦੁਆਰਾ, ਠੀਕ ਆ। ਸੋ ਆਹ ਬੈਕ ਸਾਈਡ ਤੋਂ ਵੇਖੋ ਜੀ, ਠੀਕ ਆ। ਫੀਮੇਲ ਕਾਫ ਆ ਦੋਸਤੋ ਜਿਹੜੀ ਚੌਥੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਆ, ਬੱਚਾ ਮਗਰ ਜਿਹੜੀ ਕੱਟੀ ਆ, ਠੀਕ ਆ।
ਕੱਟੀ ਉਹ ਉਠਾ ਦੇ ਪੁੱਤ।
ਤੇ ਚੌਥਾ ਕੁ ਦਿਨ ਅੱਜ, ਤੀਜਾ ਚੌਥਾ ਚੌਥਾ ਦਿਨ ਹੋਇਆ ਸੂਈ ਨੂੰ।
ਹਾਂਜੀ, ਬਾਰਾਂ ਕਿਲੋ ਸਟਾਰਟ ਹੈ ਜੀ ਸੰਧੂ ਸਾਹਿਬ,
ਤੇ ਹੂੰ ਮਿਲਕ ਕਿੰਨਾ ਕੁ ਪਾ ਦੂ ਵੀਰ?
ਪੰਦਰਾਂ ਕਿਲੋ ਸੰਧੂ ਸਾਹਿਬ ਜੀ, ਗਰੰਟੀ ਲਿਖ ਕੇ ਦਿਆਂਗੇ ਵੱਡੀਆਂ ਮਹਿੰਦੀ ਤਾਂ ਆਪਾਂ ਅੱਗੋਂ ਵੀਰ ਦੀ ਸੇਵਾ ਦਾ, ਠੀਕ ਹੈ ਜੀ।
ਠੀਕ ਆ। ਇੱਕ ਸੋਨੂੰ ਬਾਈ, ਠੀਕ ਆ, ਵੱਡੀਆਂ ਬਿਲਕੁਲ। ਤੇ ਦੋਏ ਕੀ ਰੇਟ ਕੀ ਰਹੂਗਾ ਇਹਦਾ?
ਮੁੱਲ ਜੀ ਇੱਕ ਦਸ, ਇੱਕ ਪੰਦਰਾਂ ਕਰਾਈ ਜੋ, ਇੱਕ ਪੰਜ ਦੀ।
ਆ ਆ ਇੱਕ ਪੰਜ ਦੀ ਲੈ ਦੇ।
ਹਾਂਜੀ ਹਾਂਜੀ ਲੈ ਦੇ।
ਹਾਂ ਜੀ, ਇੱਕ ਪੰਜ ਦੀ ਜਿਹੜੀ ਦੋਸਤੋ ਇਹ ਲੈ ਦੇ ਹੋ ਜੂਗੀ, ਜਿਹੜੀ ਚੌਥੇ ਨੰਬਰ ਤੇ ਤੁਹਾਨੂੰ ਵੇਰਵਾ ਪਾ ਦਿੰਦੇ ਆ, ਚੌਥੇ ਨੰਬਰ ਤੇ ਗੱਲ ਕਰ ਲਿਓ, ਠੀਕ ਆ। ਇੱਕ ਪੰਜ ਦੀ ਲੈ ਦੇ। ਇਸ ਤੋਂ ਬਾਅਦ ਆਪਾਂ ਅੱਗੇ ਵੀ ਚੱਲਦੇ ਆ, ਅੱਗੇ ਵੀ ਪਸ਼ੂ ਜਿਹੜੇ ਆ ਦੋਸਤੋ ਇਸੇ ਤਰ੍ਹਾਂ ਤੁਹਾਨੂੰ ਰੋਟੇ ਮਿਲਣਗੇ।
ਹਾਂਜੀ, ਪੰਜਵੇਂ ਨੰਬਰ ਤੇ
ਤੇ ਆਹ ਜਿਹੜੀ ਸੂਆ
ਇਹ ਤਿੰਨਾਂ ਚੌਂ ਦਿਨਾਂ ਸੰਧੂ ਸਾਹਿਬ ਸੂਈ ਕੱਟੀ ਪਿੱਛੇ ਹੀ।
ਤਿੰਨ ਤੋਂ ਚੌਂ ਦਿਨਾਂ ਦੀ ਸੂਈ ਆ, ਮਗਰ ਕੱਟੀ
ਹਾਂ, ਅੱਠ ਵਜੇ ਬੋਲਾ, ਨੌ ਵਜੇ ਜਿਹੜਾ ਤਿਆਰ ਹੈ ਇਸ ਟਾਈਮ। ਇਹ ਕੱਲ੍ਹ ਹੀ ਪਹੁੰਚੀ ਆਪਣੇ ਘਰੇ ਸੰਧੂ ਸਾਹਿਬ।
ਅੱਠ, ਹੂੰ ਬਲਕਿ ਦੋ ਕੁ ਡੰਗ ਦੀ ਚਵਾਈ ਹੋ ਗਈ ਆ।
ਹਾਂਜੀ ਹਾਂ, ਦੋ ਕੁ ਟੰਗ ਦੀ ਤੁਸੀਂ ਕੋਈ ਅੱਠ ਕਿਲੋ ਮੰਨ ਕੇ ਲੈ ਲੇ, ਕੋਈ ਨੌ, ਜੇ ਕੋਈ ਵੀਰ ਲੈਂਦਾ ਬਾਰਾਂ ਕਿਲੋ ਖੁੱਲਾ ਡੁੱਲਾ ਦੁੱਧ ਦਊਗੀ ਸੰਧੂ ਸਾਹਿਬ ਜੀ।
ਹੁਣ ਚੌਥੇ ਦਿਨ ਦੀ ਸੂਈ ਆ, ਮਗਰ ਕੱਟੀ ਆ।
ਹੁਣ ਹਾਂ ਚੌਥੇ ਦਿਨ ਦੀ ਸੂਈ ਆ, ਬੱਚਾ ਕੱਟੀ ਆ ਜਾਓ। ਹਾਂ ਹਾਂ ਕੱਟੀ ਵੇਖੋ ਜੀ, ਆਹ ਕੱਟੀ ਨਾੜੂ ਨਾਲ ਜੀ ਬੱਚੇ ਦਾ।
ਲਓ ਜੀ।
ਹਾਂ
ਹੂੰ ਆਹ ਵੇਖੋ ਜੀ, ਠੀਕ ਆ। ਨਾੜੂ ਥੋੜਾ ਜਿਹਾ ਤੁਹਾਨੂੰ ਜਿਹੜਾ ਦੋਸਤੋ ਦਿਖਾਈ ਦਊਗਾ, ਚੌਥਾ ਦਿਨ ਬੱਚੇ ਕੋਈ ਨਾ ਖਿੱਚ ਕੇ ਵੈਸੇ ਤੋੜ ਦਿੰਦੇ ਆ। ਸੋ ਚੌਥਾ ਦਿਨ ਆ, ਮਗਰ ਕੱਟੀ ਆ। ਪੰਜਵੇਂ ਨੰਬਰ ਤੇ ਜਿਹੜੀ ਮੱਝ ਦਿਖਾ ਰਹੇ ਆ, ਤੀਜਾ ਸੂਆ ਦੱਸਤਾ ਜੀ,
ਹਾਂਜੀ, ਤੀਜਾ ਸਾਹਿਬ ਸੰਧੂ ਸਾਹਿਬ,
ਤੀਜਾ ਸੂਆ ਲਿਓ ਜੀ, ਠੀਕ ਆ ਜੀ, ਤੀਜਾ ਸੂਆ। ਤੇ ਬਾਕੀ ਚੰਗੇ ਵੱਡੇ ਪਸ਼ੂ ਆ ਦੋਸਤੋ, ਚੰਗੇ ਸੋਹਣੇ ਲੇਵੇ ਹਵਾਨੇ ਆ ਤੇ ਬਿਲਕੁਲ ਬੌਲੇ ਦੇ ਉੱਪਰ ਆ, ਠੀਕ ਆ ਜੀ। ਜ਼ਿਆਦਾਤਰ ਪਸ਼ੂ ਜਿਹੜੇ ਆ ਬਿਲਕੁਲ ਬੌਲੇ ਦੇ ਉੱਤੇ ਚੱਲਦੇ ਆ ਤੇ ਬੌਲੇ ਵੀ ਚੰਗੀ ਸਟਾਰਟਿੰਗ ਵਾਲੇ ਆ, ਠੀਕ ਆ। ਬਾਕੀ ਹਵਾਨੇ ਲੇਵੇ ਤੋਂ ਹੀ ਪਤਾ ਲੱਗ ਜਾਂਦਾ ਪਸ਼ੂ, ਚਲੋ ਅੱਗੇ ਸੇਵਾ ਦਾ ਦੁੱਧ ਆ, ਬਾਕੀ ਹਵਾਨਾ ਲੇਵਾ ਦੱਸ ਦਿੰਦਾ ਵੀ ਪਸ਼ੂ ਕਿੰਨੇ ਕੁ ਕਰਤੂਤ ਦਾ ਮਾਲਕ ਹੋਊਗਾ। ਤੇ ਸੂਆ ਤੀਜਾ, ਠੀਕ ਆ ਜੀ, ਜਿਹੜੀ ਆਪਾਂ ਤੁਹਾਨੂੰ ਹੂੰ ਗਿਆਰਾਂ ਬਾਰਾਂ ਕਿਲੋ ਵੀਰਾਂ ਦਾ ਵੀ ਖੁੱਲ੍ਹਾ ਡੁੱਲਾ ਜਿਹੜਾ ਦੁੱਧ ਪਾ ਦੇਊਗੀ।
ਸੰਧੂ ਸਾਹਿਬ ਗਿਆਰਾਂ ਬਾਰਾਂ ਕਿਲੋ ਖੁੱਲਾ ਡੁੱਲਾ ਦੁੱਧ ਦਊਗੀ ਜੀ।
ਤੇ ਹੁਣ ਮੌਕੇ ਤੇ ਜਿਹੜਾ ਅੱਠ ਕੁ ਕਿਲੋ ਹੈ ਜੀ, ਅੱਠ ਕਿਲੋ ਬੌਲੀ ਹੈ
ਹਾਂਜੀ, ਬੋਲੀ ਅੱਠ ਕਿਲੋ ਸੰਧੂ ਸਾਹਿਬ ਕੱਲ ਪਹੁੰਚੀ ਗਿਆ ਵੀ ਜੋ ਆਪਾਂ ਚੋਇਆ ਉਹ ਦੱਸਣਾ ਵੀਰ ਨੂੰ, ਠੀਕ ਹੈ ਜੀ।
ਬਿਲਕੁਲ। ਸੋ ਦੋਸਤੋ ਜਿਹੜੀ ਗਿਆਰਾਂ ਬਾਰਾਂ ਲੀਟਰ ਬੌਲੀ ਕੱਢਦੀ ਆ ਉਹ ਗਿਆਰਾਂ ਬਾਰਾਂ ਲੀਟਰ ਵੀ ਦੱਸੀ ਆ, ਤੇ ਜਿਹੜੀ ਅੱਠ ਕਿਲੋ ਬੌਲੀ ਦੇ ਉੱਤੇ ਚੱਲਣ ਦੀ ਉਹ ਅੱਠ ਕਿਲੋ ਬੌਲੀ ਵੀ ਕਹੀ ਜਾ ਰਹੀ ਆ, ਠੀਕ ਆ। ਤੇ ਇਹਦਾ ਸੋਨੂੰ ਵੀਰ
ਚਵਾਈ ਇਹਨੂੰ ਬਹੁਤ ਹੀ ਵਧੀਆ ਜੀ, ਇੱਕ ਨੰਬਰ, ਕਿਸੇ ਮੈਂ ਇਹਨੂੰ ਚਵਾਈ ਨਹੀਂ ਮਾੜੀ ਸੰਧੂ ਸਾਹਿਬ ਜੀ।
ਹੂੰ ਬਿਲਕੁਲ।
ਹਾਂਜੀ, ਮੁੱਲ ਅੱਸੀ ਕਰਾ ਲਓ, ਬਿਆਸੀ ਕਰਾ ਲਓ ਜੀ, ਛਿਹੱਤਰ ਹਜ਼ਾਰ ਰੁਪਏ ਦੀ।
ਤੇ ਕੀ ਮੁੱਲ ਇਹਦਾ ਵੀਰ ਕਰੋਗੇ? ਹਾਂ, ਛਿਹੱਤਰ ਹਜ਼ਾਰ ਦੀ, ਠੀਕ ਹੈ ਜੀ, ਛਿਹੱਤਰ ਹਜ਼ਾਰ ਦੀ ਭਰਾਵੋ ਲੈ ਦੇ ਜਿਹੜੀ ਹਾਂ ਨਾ ਹੋਊਗੀ, ਠੀਕ ਆ।
ਹਾਂਜੀ, ਛਿਹੱਤਰ ਹਜ਼ਾਰ ਰੁਪਏ ਦੀ ਵੀਰ ਜੀ। ਹਾਂ ਹਾਂਜੀ
ਬਾਕੀ ਆ ਥੋੜਾ ਜਿਹਾ ਤੁਸੀਂ ਹਵਾਨਾ ਵੇਖੋ ਸੋਨੂੰ ਬਾਈ, ਧੱਕ ਥੋੜੀ ਗਾਂਹ ਨੂੰ ਹਨਾ,
ਹਾਂਜੀ, ਧੱਕ ਥੋੜੀ ਗੱਲ ਨਾਲ ਸੰਧੂ ਸਾਹਿਬ ਇਹਨੇ ਬੰਨਾ ਅਜੇ ਤਾਜੀ ਸੂਈ ਹੈ ਜੀ, ਚੌਥਾ ਦਿਨ ਦਿਨ ਹੋਇਆ ਸੂਈ ਨੂੰ ਅੱਜ।
ਤਾਜ਼ੀ ਸੂਈ ਆ। ਹਾਂ, ਤੇ ਇੱਕ ਸਰੂ ਲੱਗਾ ਨਾਲ ਥਣ ਦੇ ਅਗਲੇ
ਹਾਂ, ਬੇਮਲੂਮਾ ਜਾਂ ਵਿੱਚ ਨਾਰਮਲ ਜਾਂ ਉਹ ਵਿੱਚ ਮੁੱਠੀ ਦੇ ਆਉਂਦਾ ਜੀ।
ਆ ਮੁੱਠੀ ਤੇ ਆਉਂਦਾ, ਪਰ ਵਗਦਾ ਕਿ ਬੰਦ?
ਹਾਂ, ਮਾੜੀ ਮੋਟੀ ਬੇਮਲੂਮਾ।
ਬੰਦ ਆ। ਅੱਛਾ ਜੀ, ਠੀਕ ਹੈ।
ਹਾਂਜੀ,
ਤੇ ਆਹ ਦੋਸਤੋ ਜਿਹੜੀ ਇੱਕ ਮੱਝ ਆ ਜਿਹੜੀ ਪੰਜਵੇਂ ਨੰਬਰ ਤੇ ਦਿਖਾਤੀ ਆ, ਇੱਕ ਛੇਵੇਂ ਨੰਬਰ ਤੇ ਜਿਹੜਾ ਤੁਹਾਨੂੰ ਅਗਲਾ ਪਸ਼ੂ ਦਿਖਾਉਣਾ ਇਹ ਗੱਭਣ ਆ, ਠੀਕ ਆ।
ਇਹ ਗੱਭਣ ਹੈ ਜੀ ਸੰਧੂ ਸਾਹਿਬ। ਹਾਂ, ਤੀਜਾ ਸੂਆ ਸੂਣਾ ਜੀ।
ਸੂਆ ਤੀਜਾ, ਹਾਈਟ ਪੂਰੀ ਆ, ਸਿੰਗਲ ਹੱਡੀ ਦੀ ਆ। ਤੇ ਦਿਨ ਕਿੰਨੇ ਕੁ ਲੈਂਦੀ?
ਦਿਨ ਸੰਧੂ ਸਾਹਿਬ ਚਾਰ ਲੈ ਜੇ, ਪੰਜ ਲੈ ਜੇ, ਇੰਨੇ ਜਾ ਸਕਦੀ।
ਠੀਕ ਆ, ਚਾਰ ਤੋਂ ਪੰਜ ਦਿਨ ਭਰਾਵੋ ਸਮਾਂ ਲੈ ਜਾਊਗੀ। ਹਾਈਟ ਕੱਦ ਜਿਹੜਾ ਫੁੱਲ ਬਟਾ ਫੁੱਲ, ਬੇਲ ਚੰਗੀ ਆ ਤੇ ਸਿੰਗਾਂ ਸੁੰਗਾਂ ਦੀ ਬਣਤਰ ਵੇਖ ਸਕਦੇ ਹੋ। ਸੂਆ ਤੀਜਾ ਸੂਣ ਜਾ ਰਹੀ, ਠੀਕ ਆ। ਆਹ ਕਰੋ ਚੈੱਕ ਮਾੜਾ ਜਿਹਾ, ਤੇ ਥਣ ਥੁਣ ਜਿਹੜਾ ਦੋਸਤੋ ਜਿਵੇਂ ਪਹਿਲਣ ਦੂਜਣ ਪਸ਼ੂ ਦਾ ਵੀ ਥਣ ਉਸ ਸ਼ੇਪ ਦਾ, ਮੁੱਠੀ ਥਣ ਆ ਤੇ ਲੇਵਾ ਬਿਲਕੁਲ ਲਾਹੇ ਪਈ ਆ, ਬਣਾਈ ਆਉਂਦੀ ਆ। ਬਾਕੀ ਜਿਹੜੇ ਹਿਸਾਬ ਨਾਲ ਦਿਨ ਕੰਪਲੀਟ ਕਰਕੇ ਪੂਰਾ ਬਣ ਜੂਗੀ। ਸੋ ਫੁੱਲ ਵੱਡੀ ਹਾਈਟ ਆ, ਕੱਦ ਕਾਠ ਵੇਖੋਗੇ, ਲੋਡ ਵੇਖੋਗੇ, ਵਜਨ ਲੋਡ ਤੇ ਪੂਰਾ ਇਸ ਮੱਝ ਦਾ ਵੀ, ਠੀਕ ਆ। ਆਹ ਦੇਖੋ, ਇਹ ਗੱਭਣ ਆ ਜਿਹੜੀ ਆਪਾਂ ਤੁਹਾਨੂੰ ਛੇਵੇਂ ਨੰਬਰ ਤੇ ਦਿਖਾ ਰਹੇ ਆ ਜੀ, ਇਹ ਗੱਭਣ ਆ ਤੇ ਕੁਝ ਕੁ ਦਿਨ ਲੈਂਦੀ ਆ, ਬਾਕੀ ਤਿਆਰੀ ਕਰੀ ਆ ਰਹੀ ਆ, ਬਿਲਕੁਲ ਤਿਆਰ ਹੋ ਕੇ ਪਸ਼ੂ ਸੂਪੂਗਾ।
ਸੰਧੂ ਸਾਹਿਬ, ਟਿੱਪਣ ਟੁੱਪਣ ਬਹੁਤ ਪੋਲੀ ਹੈ ਜੀ।
ਹੂੰ ਤਿੱਪਣ ਜੀ,
ਹਾਂ, ਕੋਈ ਪਿੱਛੇ ਦੀ ਗਾਰੰਟੀ ਸਾਰੀ ਫੁੱਲ ਆਪਣੀ ਜੀ ਇਸ ਟਾਈਮ।
ਠੀਕ ਹੈ ਜੀ।
ਹਾਂਜੀ,
ਭਾਰ ਪਿੱਛੇ, ਬਾਕੀ ਥਾਣਾ ਵਰਦੇ ਫੁਰਦੇ ਬਿਲਕੁਲ ਫੁੱਲ ਏ।
ਥਣ ਬਹੁਤ ਹੀ ਮੈਂ ਨਾ ਮੋਗੇ ਤਰ੍ਹਾਂ ਵਰਦੀ ਹੈ ਜੀ।
ਲਓ ਜੀ, ਤੇ ਸੋਨੂੰ ਵੀਰ ਫਿਰ ਇਹ ਗੱਭਣ ਦਾ ਕੀ ਮੁੱਲ ਕਰਤਾ?
ਮੁੱਲ ਸੰਧੂ ਸਾਹਿਬ, ਮੁੱਲ ਪਚਾਸੀ ਕਰਾ ਲਓ, ਬਿਆਸੀ ਕਰਾ ਲਓ, ਕੋਈ ਫਾਇਦਾ ਨਹੀਂ ਗਾ ਜੀ।
ਹਾਂਜੀ, ਹਾਂ ਹਾਂ, ਲੈਣ ਦੇਣ ਪਝੱਤਰ ਹਜ਼ਾਰ।
ਪਝੱਤਰ ਹਜ਼ਾਰ ਰੁਪਏ ਦੀ। ਹਾਂ ਹਾਂ ਹਾਂਜੀ, ਪਝੱਤਰ ਹਜ਼ਾਰ ਰੁਪਏ
ਡਿਮਾਂਡ ਵੀਰਾਂ ਦਾ ਵੀ ਜਿੰਨੀ ਮਰਜ਼ੀ ਦੋਸਤੋ ਕਰ ਲਈਏ ਹਨਾ, ਪਚਾਸੀ ਬਿਆਸੀ ਵੀ ਲੈ ਦੇ ਪਝੱਤਰ ਹਜ਼ਾਰ ਹੈ ਜੀ।
ਮੁੱਲ ਸੰਧੂ ਸਾਹਿਬ ਉਹ ਕਰਨੇ ਜਿਹੜੇ ਆਪਾਂ ਲੈਣੇ ਜਾਇਜ਼। ਹਾਂਜੀ,
ਬਿਲਕੁਲ। ਤੇ ਨੰਬਰ ਆਪਣੇ ਭੈਣ ਭਰਾਵਾਂ ਨਾਲ ਕਰੀਏ ਸਾਂਝੇ ਆਪਣੇ।
ਨੰਬਰ ਨੜਿਨਵੇਂ ਇੱਕ ਸੌ ਪੰਜਾਹ ਸੋਲਾਂ ਦੋ ਸੌ ਤੇਰਾਂ, ਅਠਾਨਵੇਂ ਪੰਜ ਸੌ ਉਣਾਹਠ ਸਤਾਰਾਂ ਸੱਤ ਸੌ ਸੱਤ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਹਾਂਜੀ, ਜ਼ਿਲ੍ਹਾ ਮੋਗਾ ਜੀ।
ਹਾਂਜੀ।
ਠੀਕ ਆ, ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ।
ਸਾਰੇ
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਆਜੋ ਸੰਧੂ ਸਾਹਿਬ, ਇੱਕ ਫੋਟੋ।